ਹਾਲੇਲੂਇਆ। ਖਾਲਸ ਦੁੱਧ, ਖਾਲਸ ਕੌਣ ਆ? ਯਿਸੂ ਮਸੀਹ ਖਾਲਸ ਆ। ਯਿਸੂ ਮਸੀਹ ਕੌਣ ਆ? ਖਾਲਸ। ਖਾਲਸ। ਖਾਲਸ ਦਾ ਅਰਥ ਇਹ ਹੈ ਪਾਕ, ਪਵਿੱਤਰ, ਹਨਾ? ਕਈ ਵਾਰੀ ਕਈਆਂ ਨੇ ਲਿਖਿਆ ਹੁੰਦਾ ਖਾਲਸਾ ਡੇਅਰੀ ਲਿਖਿਆ ਹੁੰਦਾ ਨਾ, ਪਾਣੀ ਮੇਰਾ ਖਿਆਲ ਵੀ ਦੁੱਧ ਦੇ ਵਿੱਚ ਸਭ ਤੋਂ ਵੱਧ ਪਾਉਣਗੇ। ਲਿਖਿਆ ਕੀ ਹੁੰਦਾ? ਖਾਲਸਾ, ਖਾਲਸਾ ਡੇਅਰੀ। ਖਾਲਸਾ ਦਾ ਅਰਥ ਇਹ ਆ ਕਿ ਪਾਕ ਤੇ ਪਵਿੱਤਰ। ਪ੍ਰਭੂ ਯਿਸੂ ਮਸੀਹ ਕੌਣ ਆ? ਖਾਲਸ। ਇੱਥੇ ਕੀ ਲਿਖਿਆ? ਖਾਲਸ ਦੁੱਧ ਦੀ ਕੀ ਕਰੋ? ਲੋਚ ਕਰੋ, ਖਾਲਸ ਦੁੱਧ ਲੱਭੋ। ਜਿੰਨਾ ਚਿਰ ਤੁਸੀਂ ਖਾਲਸ ਦੁੱਧ ਨਹੀਂ ਪੀਵੋਗੇ, ਜਿੰਨਾ ਚਿਰ ਤੁਹਾਡੇ ਕੋਲ ਖਾਲਸ ਦੁੱਧ ਨਹੀਂ ਹੋਵੇਗਾ, ਓਨਾ ਚਿਰ ਤੁਸੀਂ ਤਕੜੇ ਨਹੀਂ ਹੋ ਸਕਦੇ, ਓਨਾ ਚਿਰ ਤੁਸੀਂ ਵਧ ਨਹੀਂ ਸਕਦੇ, ਓਨਾ ਚਿਰ ਤੁਸੀਂ ਉੱਚੀਆਂ ਬੁਲੰਦੀਆਂ ਨੂੰ ਛੂਹ ਨਹੀਂ ਸਕਦੇ, ਓਨਾ ਚਿਰ ਤੁਸੀਂ ਲੜ ਨਹੀਂ ਸਕਦੇ, ਓਨਾ ਚਿਰ ਜਿੱਤ ਨਹੀਂ ਪਾ ਸਕਦੇ। ਜਿੱਤ ਉਦੋਂ ਪਾਓਗੇ ਜਦੋਂ ਤੁਸੀਂ ਪਵਿੱਤਰ ਤੇ ਖਾਲਸ ਦੁੱਧ ਦੀ ਲੋਚ ਕਰੋਗੇ, ਉਹਨੂੰ ਢੂੰਡੋਗੇ, ਉਹਨੂੰ ਲੱਭੋਗੇ। ਤੇ ਜਦੋਂ ਖਾਲਸ ਦੁੱਧ ਲੱਭ ਕੇ ਪੀਵੋਗੇ ਤੇ ਤੁਸੀਂ ਕਮਜ਼ੋਰ ਨਹੀਂ, ਤੁਸੀਂ ਤਕੜੇ ਹੁੰਦੇ ਜਾਓਗੇ। ਤੇ ਜਦੋਂ ਵੀ ਲੜਾਈ ਕਰੋਗੇ, ਹਾਰੋਗੇ ਨਹੀਂ, ਤੁਸੀਂ ਜਿੱਤ ਨੂੰ ਪ੍ਰਾਪਤ ਕਰੋਗੇ, ਕਿਉਂਕਿ ਤੁਸੀਂ ਦੁੱਧ ਸ਼ੁੱਧ ਪੀਤਾ। ਉਹ ਯਿਸੂ ਮਸੀਹ ਹੈ ਜੋ ਪਵਿੱਤਰ ਤੇ ਸ਼ੁੱਧ ਖਾਲਸ ਦੁੱਧ ਨੂੰ ਪੀ ਲਿਆ ਹੈ। ਬੋਲ ਦੋ। ਜਦੋਂ ਤੁਸੀਂ ਇਹ ਖਾਲਸ ਦੁੱਧ ਨੂੰ ਪੀ ਲਓਗੇ ਤੇ ਤੁਸੀਂ ਕਮਜ਼ੋਰ ਰਹੋਗੇ ਨਹੀਂ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਅੱਜ ਮੇਰੇ ਬਹੁਤ ਸਾਰੇ ਭੈਣ ਭਰਾ ਕਮਜ਼ੋਰ ਹੀ ਇਸੇ ਕਰਕੇ ਆ ਕਿ ਉਹ ਖਾਲਸ ਦੁੱਧ ਦੀ ਲੋਚ ਹੀ ਨਹੀਂ ਕਰਦੇ, ਖਾਲਸ ਦੁੱਧ ਨੂੰ ਢੂੰਡਦੇ ਹੀ ਨਹੀਂ ਆ, ਖਾਲਸ ਦੁੱਧ ਦੀ ਪਹਿਚਾਣ ਹੀ ਨਹੀਂ ਆ। ਉਹ ਆਪਣੀ ਮਰਜ਼ੀ ਦੇ ਨਾਲ ਜਿੱਥੋਂ ਮਿਲਦਾ ਉੱਥੋਂ ਦੁੱਧ ਲੈ ਲੈਂਦੇ ਨੇ, ਪਰ ਦੁੱਧ ਉਹ ਸ਼ੁੱਧ ਹੁੰਦਾ ਨਹੀਂ ਆ। ਸ਼ੁੱਧ ਦੁੱਧ ਪੀਣ ਦੇ ਲਈ ਤੁਹਾਨੂੰ ਕੀ ਕਰਨਾ ਪਵੇਗਾ? ਮਿਹਨਤ ਤੇ ਲੱਭਣਾ ਪਵੇਗਾ। ਬੋਲੋ ਹਾਲੇਲੂਇਆ। ਕੀ ਕਰੋ ਭੈਣ ਭਰਾਵੋ? ਖਾਲਸ ਦੁੱਧ ਦੀ ਲੋਚ ਕਰੋ, ਪਹਿਚਾਨ ਕਰੋ ਦੁੱਧ ਦੀ। ਜੇ ਤੁਸੀਂ ਮੁਕਤੀ ਦੇ ਲਈ ਵਧਣਾ, ਜੇ ਤੁਸੀਂ ਸ਼ਾਂਤੀ ਦੇ ਲਈ ਵਧਣਾ, ਤੇ ਪਵਿੱਤਰ ਦੁੱਧ, ਪ੍ਰਭੂ ਕਹਿੰਦਾ, ਨਵੇਂ ਜੰਮੇ ਬੱਚੇ ਵਾਂਗਰ ਬਣ ਜਾਓ।
ਜਿਹੜਾ ਨਵਾਂ ਬੱਚਾ ਜੰਮਿਆ ਹੁੰਦਾ, ਉਹਦੇ ਅੰਦਰ ਕੋਈ ਝੂਠ, ਕੋਈ ਫਰੇਬ, ਕੋਈ ਕਪਟ, ਕੋਈ ਛਲ ਨਹੀਂ ਹੁੰਦਾ, ਨਾ ਉਹ ਚੁਗਲੀਆਂ ਹੀ ਕਰਦਾ। ਛੋਟਾ ਬੱਚਾ ਪਵਿੱਤਰ ਹੁੰਦਾ ਤੇ ਪਿਤਾ ਪਰਮੇਸ਼ਵਰ ਸਾਡਾ ਯਿਸੂ ਮਸੀਹ ਪਵਿੱਤਰ ਆ, ਉਹ ਵੀ ਮੈਨੂੰ ਤੇ ਤੁਹਾਨੂੰ ਵੀ ਪਵਿੱਤਰ ਕਰਨਾ ਚਾਹੁੰਦਾ ਹੈ। ਕੀ ਕਰਨਾ ਚਾਹੁੰਦਾ ਹੈ? ਪਵਿੱਤਰ। ਤੇ ਤੁਸੀਂ ਵੀ ਕੀ ਬਣ ਜਾਓ, ਹੈਨਾ? ਫਿਰ ਤੁਸੀਂ ਅੱਗੇ ਵਧੋਗੇ, ਫਿਰ ਤੁਸੀਂ ਸਵਰਗ ਵਾਲੇ ਬਣੋਗੇ, ਫਿਰ ਤੁਸੀਂ ਸਵਰਗ 'ਚ ਜਾਓਗੇ, ਵਰਨਾ ਸਵਰਗ 'ਚ ਜਾ ਨਹੀਂ ਸਕਦੇ। ਤੁਹਾਡੀ ਇੱਕ ਕਮੀ ਤੁਹਾਨੂੰ ਸਵਰਗ ਤੋਂ ਰੋਕ ਸਕਦੀ ਆ। ਤੁਹਾਡੀ ਇੱਕ ਘਾਟ, ਤੁਸੀਂ ਇੱਕ ਘਾਟ ਤੋਂ, ਇੱਕ ਘਾਟ ਵੀ ਆ ਤੁਹਾਡੇ ਵਿੱਚ, ਤੇ ਤੁਸੀਂ ਉੱਧਾਰ ਨਹੀਂ ਪਾ ਸਕਦੇ। ਇਹ ਕਮੀਆਂ ਕੱਢਣੀਆਂ ਪੈਣਗੀਆਂ, ਇਹ ਬੁਰੀ ਸੰਗਤੀ ਛੱਡਣੀ ਪਵੇਗੀ, ਇਹ ਛਲ ਚੁਗਲੀਆਂ, ਮੂੰਹ ਚੋਂ ਗੰਦੀਆਂ ਗਾਲਾਂ ਕੱਢਣੀਆਂ, ਪ੍ਰਭੂ ਕੀ ਕਹਿੰਦਾ, ਕੀ ਕਰੋ? ਬੰਦ ਕਰ ਦੋ, ਹੈਨਾ? ਮੂੰਹ ਚੋਂ ਗੰਦੀਆਂ ਗਾਲਾਂ ਵੀ ਕੀ ਕੱਢਣੀਆਂ ਬੰਦ ਕਰੋ ਤੇ ਫੇਰ ਹੀ ਤੁਸੀਂ ਅੱਗੇ ਵਧੋਗੇ ਨਾ। ਬਹੁਤ ਸਾਰੇ ਭੈਣ ਭਰਾ ਮਿਹਣਾ ਮਾਰਦੇ, "ਪਾਸਟਰ ਜੀ, ਮੈਂ ਤੇ ਵਧਣ ਹੀ ਨਹੀਂ ਡਈ।" ਤੇ ਜੇ ਮੈਂ ਇੱਕ ਗੱਲ ਦੱਸਾਂ, ਖਰੀ ਸਿੱਖਿਆ, ਖਰੀ ਸਿੱਖਿਆ ਬਹੁਤ ਘੱਟ ਆ। ਖਰੀ ਸਿੱਖਿਆ ਉਹ ਖਾਲਸ ਦੁੱਧ ਆ। ਖਰੀ ਸਿੱਖਿਆ ਦੇਣ ਵਾਲੇ ਲੱਭ ਲਓ, ਜਿਹੜੇ ਤੁਹਾਨੂੰ ਝਿੜਕਦੇ ਨੇ ਉਹਨਾਂ ਨੂੰ ਲੱਭ ਲਓ। ਜਿਹੜੇ ਦਾਸ ਤੁਹਾਨੂੰ ਰੋਕਦੇ ਨੇ ਬੁੱਤ ਪ੍ਰਸਤੀ ਤੋਂ, ਬੁਰੀ ਸੰਗਤੀ ਤੋਂ, ਗਰਲਫ੍ਰੈਂਡਾਂ ਬਣਾਉਣ ਤੋਂ, ਗਰਲਫ੍ਰੈਂਡ ਬਣਾਉਣ ਤੋਂ, ਬੁਰੀਆਂ ਗੱਲਾਂ ਤੋਂ, ਨਿੰਦਿਆ ਚੁਗਲੀ ਤੋਂ, ਪੁੱਠੇ ਪੁੱਠੇ ਕੰਮਾਂ ਤੋਂ ਹਟਾਉਂਦੇ ਨੇ, ਉਹ ਖਰੀ ਸਿੱਖਿਆ ਫੜ ਲਓ ਤੇ ਫੇਰ ਤੁਸੀਂ ਸਵਰਗ 'ਚ ਚਲੇ ਜਾਓਗੇ। ਬਾਈਬਲ 'ਚ ਲਿਖਿਆ, ਬਹੁਤ ਸਾਰੇ ਕੰਨਾਂ ਦੀ ਜਲੂਣ ਹੋਣ ਕਰਕੇ ਫਿਰ ਤੁਸੀਂ ਬੋਲਣਾ, ਅੱਜ ਬੁੱਧਵਾਰ ਆ, ਜਿੰਨੇ ਵੀ ਤੁਸੀਂ ਰੋਜ਼ੇ ਦੇ ਵਿੱਚ ਹੋ, ਬੋਲੋ, ਬੋਲੋ। ਕੰਨਾਂ ਦੀ ਜਲੂਣ ਹੋਣ ਕਾਰਨ ਕੀ ਕਰਨਗੇ ਉਹ? ਫਿਰ ਜਾਣਗੇ ਤੇ ਉਹ ਸੰਗਤੀ ਨੂੰ ਛੱਡ ਕੇ ਚਲੇ ਜਾਣਗੇ, ਕਿਉਂਕਿ ਉਹਨੂੰ ਖਰੀ ਸਿੱਖਿਆ ਚੰਗੀ ਲੱਗਦੀ ਨਹੀਂ ਆ। ਹੁਣ ਜਿਹੜਾ ਖਰਾ ਪਾਸਟਰ ਹੁੰਦਾ, ਉਹਨੇ ਖਰੀਆਂ ਖਰੀਆਂ ਹੀ ਗੱਲਾਂ ਤੁਹਾਨੂੰ ਦੱਸਣੀਆਂ, ਮਾੜੇ ਚੰਗੇ ਕੰਮਾਂ ਤੋਂ ਰੋਕਣਾ ਹੀ ਰੋਕਣਾ। ਬੰਦਗੀ 'ਚ ਨਹੀਂ ਆਇਆ ਤਦ ਵੀ ਪੁੱਛਣਾ, ਦੁਆ ਨਹੀਂ ਕੀਤੀ ਤਦ ਵੀ ਪੁੱਛਣਾ, ਕਿਉਂ ਨਹੀਂ ਦੁਆ ਕੀਤੀ?
ਕਿਉਂ ਪ੍ਰਸਾਦ ਖਾਧਾ, ਉਹਨੇ ਰੋਕਣਾ ਹੀ ਰੋਕਣਾ। ਇਹ ਕਿਉਂ ਧਾਗੇ ਬੱਧੇ ਨੇ? ਕਿਉਂ ਹਿੰਗ ਬੱਧੀ ਆ? ਇਹ ਜਿਹੜੇ ਖਰੇ ਪਾਸਟਰ ਨੇ ਨਾ, ਖਰੀ ਸਿੱਖਿਆ ਦਿੰਦੇ, ਇਹ ਬਹੁਤ ਘੱਟ ਜੇ। ਤੇ ਪ੍ਰਭੂ ਤੁਹਾਨੂੰ ਕਹਿੰਦਾ, ਖਾਲਸ ਦੁੱਧ ਦੀ ਕੀ ਕਰਿਆ ਕਰੋ? ਲੋਚ ਕਰਿਆ ਕਰੋ। ਇਹਨਾਂ ਨੂੰ ਲੱਭ ਲਓ ਖਾਲਸ ਦੁੱਧ ਨੂੰ। ਇਹ ਖਾਲਸ ਦੁੱਧ ਜੇ ਤੇ ਕੰਨਾਂ ਦੀ ਜਲੂਣ ਕੀ ਆ? ਹਨਾ? ਖੁਦਾ ਦੇ ਸੇਵਕ ਨੇ ਰੋਕਿਆ, ਕਹਿ ਦਿੱਤਾ, ਕਿਉਂਕਿ ਖਰੀ ਸਿੱਖਿਆ ਹੀ ਆ ਕਿ ਉਸੇ ਵੇਲੇ ਮੂੰਹ ਤੇ ਹੀ ਕਹਿ ਦੇਣਾ, ਕਿਉਂਕਿ ਪ੍ਰਭੂ ਖੁਦ ਕਹਿੰਦਾ ਕਿ ਤੁਸੀਂ ਕੀ ਕਰਿਆ ਕਰੋ? ਚੁਗਲੀ ਨਾ ਕਰਿਆ ਕਰੋ। ਜਦੋਂ ਪਿੱਠ ਪਿੱਛੇ ਕਵਾਂਗੇ ਤੇ ਉਹ ਕੀ ਹੋ ਜਾਂਦੀ ਆ? ਬੋਲੋ, ਬੋਲੋ, ਕੀ ਹੁੰਦੀ ਆ? ਚੁਗਲੀ। ਤੇ ਜਿਹੜਾ ਵਚਨ ਮੂੰਹ ਦੇ ਉੱਤੇ ਕਹਿ ਦੇਣਾ ਕਿ ਭੈਣ ਤੂੰ ਗਲਤ ਆ, ਤੇਰੀ ਆ ਗਲਤੀ ਆ, ਤੇ ਗਲਤ ਨੂੰ ਗਲਤ ਜਿਹੜਾ ਪਾਸਟਰ ਕਹਿੰਦਾ, ਉਹੀ ਖੁਦਾ ਦਾ ਦਾਸ ਹੈ। ਬੋਲ ਦੋ। ਇਹ ਪਹਿਚਾਨ ਪ੍ਰਭੂ ਕਹਿੰਦਾ ਖਾਲਸ ਦੁੱਧ ਦੀ ਕੀ ਕਰ ਲੋ ਪਹਿਚਾਨ। ਮਿੱਠੀਆਂ ਗੋਲੀਆਂ ਖਵਾਉਣ ਵਾਲੇ ਤੇ ਤੁਹਾਨੂੰ ਬਹੁਤ ਲੱਭਣਗੇ। ਕਿਉਂ? ਕਿਉਂਕਿ ਉਹ ਨਹੀਂ ਚਾਹੁਣਗੇ ਕਿ ਮੇਰੀ ਇਹ ਰੂਹ ਕਿਤੇ ਵਧ ਜਾਏ। ਜੇ ਇਹਨੂੰ ਮੈਂ ਬੋਲ ਦਿੱਤਾ ਤੇ ਮੇਰੇ ਚਰਚ ਚੋਂ ਚਲੀ ਜਾਣਾ ਨੇ, ਮੇਰੀ ਸੰਗਤੀ ਨੂੰ ਛੱਡ ਦੇਗੀ। ਤੇ ਜਿਹੜੇ ਖਰੇ ਨੇ ਉਹ ਕਹਿੰਦਾ ਇਹ ਛੱਡ ਦੂਗੀ ਤੇ ਦੋ ਆ ਜਾਣਗੀਆਂ। ਬੋਲ ਦੋ। ਕਿਉਂਕਿ ਉਹ ਕਹਿੰਦਾ ਮੈਂ ਤੇ ਪ੍ਰਭੂ ਤੋਂ ਸੱਚਾ ਰਵਾਂ, ਕਿਉਂਕਿ ਪ੍ਰਭੂ ਨੇ ਮੈਨੂੰ ਕਾਹਦੇ ਲਈ ਚੁਣਿਆ ਕਿ ਮੈਂ ਕੀ ਕਰਾਂ ਇਹਨਾਂ ਦੀਆਂ। ਸੰਤ ਪੌਲੁਸ ਕੀ ਕਹਿੰਦਾ ਭਲਾ? ਮੈਂ ਕਾਹਦੇ ਲਈ ਕਹਿੰਦਾ ਆਇਆ ਕਿ ਮੈਂ ਤੁਹਾਡੀਆਂ ਕਰਤੂਤਾਂ ਤੁਹਾਨੂੰ ਦੱਸਣ ਦੇ ਲਈ ਆਇਆ ਵਾਂ। ਤੁਹਾਨੂੰ ਕੋਈ ਉਹ ਮਿੱਠੀਆਂ ਗੋਲੀਆਂ ਦੇਣ ਵਾਸਤੇ ਨਹੀਂ ਆਇਆ, ਤੁਹਾਡੀਆਂ ਕਰਤੂਤਾਂ ਤੁਹਾਨੂੰ ਦੱਸਣ ਆਇਆ। ਤੇ ਇਹ ਆ ਖਰੀ ਸਿੱਖਿਆ, ਇਹੀ ਖਾਲਸ ਦੁੱਧ ਜੇ। ਇੱਕ ਵਾਰੀ ਫੇਰ ਬੋਲ ਦੋ। ਹਾਂ, ਏਦਾਂ ਬੋਲਿਆ ਕਰੋ, ਸ਼ਾਬਾਸ਼, ਵੈਰੀ ਗੁੱਡ। ਅੱਛਾ, ਅਗਲੇ ਆਪਾਂ ਹੁਣ ਤੀਸਰੀ ਆਇਤ ਵਿੱਚ ਚੱਲਾਂਗੇ, ਬੜੇ ਧਿਆਨ ਨਾਲ ਸੁਣੋ।
ਭਈ ਤੁਸੀਂ ਭਈ ਤੁਸੀਂ ਉਸ ਨਾਲ ਮੁਕਤੀ ਲਈ ਵਧਦੇ ਜਾਓ।
ਭਈ ਤੁਸੀਂ ਖਾਲਸ ਦੁੱਧ ਦੇ ਨਾਲ ਮੁਕਤੀ ਦੇ ਲਈ ਵਧਦੇ ਜਾਓ। ਇਹ ਖਾਲਸ ਦੁੱਧ ਕਿਹਦੇ ਲਈ ਆ ਭਲਾ? ਮੁਕਤੀ ਦੇ ਲਈ ਆ। ਜਦੋਂ ਤੁਸੀਂ ਪੀ ਲੋਗੇ ਤੇ ਮੁਕਤੀ ਦੇ ਲਈ ਵਧਦੇ ਜਾਓਗੇ, ਕਮਜ਼ੋਰ ਨਹੀਂ ਹੋਵੋਗੇ। ਮੈਂ ਤੁਹਾਨੂੰ ਦੱਸਾਂ, ਬਹੁਤ ਸਾਰੇ ਕਹਿੰਦੇ ਨਾ, ਜੇ ਮਾਂ ਦਾ ਦੁੱਧ ਪੀਤਾ ਤੇ ਆ, ਕਹਿੰਦੇ ਨੇ ਨਾ, ਹਨਾ? ਤੇ ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਦਾ ਲਹੂ, ਪਰਮੇਸ਼ਰ ਦਾ ਦੁੱਧ ਪੀਤਾ ਹੋਵੇਗਾ, ਉਹੀ ਕਹਿੰਦਾ ਆ, ਜਿੱਥੇ ਮਰਜ਼ੀ ਖੜ ਜਾ।
ਮੈਂ ਪਿੱਛੇ ਹਟਣ ਵਾਲਾ ਨਹੀਂ ਹਾਂ, ਨਾ ਮੈਂ ਪਿੱਛੇ ਹਟਣ ਵਾਲੀ ਹਾਂ। ਮੈਂ ਖਾਲਸ ਦੁੱਧ ਪੀਤਾ। ਕੀ ਪੀਤਾ? ਖਾਲਸ ਦੁੱਧ ਪੀਤਾ। ਤੇ ਜਿਹੜੇ ਖਾਲਸ ਦੁੱਧ ਪੀਂਦੇ ਨੇ, ਉਹ ਡਰਦੇ ਡੁਰਦੇ ਨਹੀਂ ਆ। ਦੁਸ਼ਟ ਆਤਮਾ ਜਿੰਨੀਆਂ ਮਰਜ਼ੀ ਆ ਜਾਣ, ਭੱਜ ਹਟ ਕਰੂਆ ਸਮਰੀ ਥੱਲਾ ਵਈ ਸਮਨ ਕਰੋਤਰੇ, ਹਨਾ? ਉਹ ਹਨਾ, ਲਿਖਿਆ ਬਾਈਬਲ ਦੇ ਵਿੱਚ, ਕੌਣ ਤੇਰੇ ਸਾਹਮਣੇ ਖਲੋ ਸਕੇਗਾ? ਕੌਣ ਖਲੋਏਗਾ? ਉਹੀ ਖਲੋਏਗਾ ਨਾ ਜਿਹਦੇ ਕੋਲ ਪਰਮੇਸ਼ਵਰ ਦੀ ਸਮਰੱਥ ਆ, ਜਿਹਦੇ ਕੋਲ ਖਾਲਸ ਦੁੱਧ ਆ, ਜਿਹੜਾ ਪਵਿੱਤਰ ਆ, ਜਿਹੜਾ ਸੁੱਧ ਆ, ਜਿਹਦੇ ਕੋਲ ਪਵਿੱਤਰ ਕਲਾਮ ਆ, ਉਹੀ ਸ਼ੈਤਾਨ ਦਾ ਸਾਹਮਣਾ ਕਰ ਸਕਦਾ ਤੇ ਪਰਮੇਸ਼ਰ ਦੇ ਸਾਹਮਣੇ ਵੀ ਉਹੀ ਖਲੋ ਸਕਦਾ ਹੈ, ਦੂਸਰਾ ਨਹੀਂ ਖਲੋਏਗਾ। ਦੋ ਤਰ੍ਹਾਂ ਦੇ ਵਿਸ਼ਵਾਸੀ ਨੇ ਔਰ ਦੋ ਤਰ੍ਹਾਂ ਦੇ ਵਿਸ਼ਵਾਸੀ ਨੇ। ਇੱਕ ਦੀ ਪਰਮੇਸ਼ਵਰ ਸਿਫਤ ਕਰਦਾ ਤੇ ਇੱਕ ਵਿਸ਼ਵਾਸੀ ਉਹ ਆਪਣੀ ਆਪੇ ਸਿਫਤ ਕਰਦਾ। ਅਸੀਂ ਕਿਹੋ ਜਿਹੇ ਵਿਸ਼ਵਾਸੀ ਬਣਨਾ? ਸਾਡੀ ਤਾਰੀਫ, ਸਾਡੇ ਤੇ ਘਮੰਡ ਸਾਡਾ ਪਰਮੇਸ਼ਵਰ ਕਰੇ। ਜਿਵੇਂ ਅਯੂਬ ਦੇ ਉੱਤੇ ਪਰਮੇਸ਼ਵਰ ਕੀ ਕਰਦਾ ਸੀ? ਘਮੰਡ ਕਰਦਾ ਸੀ ਤੇ ਸ਼ੈਤਾਨ ਨੂੰ ਕਹਿੰਦਾ, "ਭਈ ਤੂੰ ਕਿੱਥੋਂ ਆਇਆ?" ਕਹਿੰਦਾ, "ਮੈਂ ਧਰਤੀ ਤੋਂ ਗੇੜਾ ਲਾ ਕੇ ਆਇਆ।" ਕਹਿੰਦਾ, "ਮੇਰੇ ਬੰਦੇ ਨੂੰ, ਜਿਸ ਦਾ ਨਾਮ ਅਯੂਬ ਆ, ਉਹਨੂੰ ਮਿਲਿਆ?" ਕਹਿੰਦਾ, "ਹਾਂ, ਮਿਲਿਆ।" ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਅੱਜ ਦਾ ਟੌਪਿਕ ਇਹ ਨਹੀਂ ਆ। ਕਿੱਡਾ ਵੱਡਾ ਗੁਮਾਨ ਪ੍ਰਭੂ ਕਰ ਰਿਹਾ ਆਪਣੇ ਅਯੂਬ ਦੇ ਉੱਤੇ। ਤੇ ਤੁਸੀਂ ਵੀ ਉਹੀ ਧੀਆਂ ਤੇ ਪੁੱਤਰ ਹੋ, ਤੁਹਾਡੇ ਤੇ ਵੀ ਪਰਮੇਸ਼ਵਰ ਗੁਮਾਨ ਕਰੇ, ਤੁਹਾਡੇ ਤੇ ਵੀ ਘਮੰਡ ਕਰੇ ਕਿ ਮੇਰੀ ਸੁਨੀਤਾ ਭੈਣ ਨੂੰ ਦੇਖਿਆ, ਉਹ ਨਹੀਂ ਕਿਸੇ ਕੋਲੋਂ ਡਰਦੀ, ਉਹ ਗਵਾਹੀ ਦਿੰਦੀ ਆ, ਉਹੀ ਮੇਰੀ ਪ੍ਰਭੂ ਉਹਨੂੰ, ਉਹੀ ਮੇਰੀ ਬੇਟੀ, ਉਹਨੂੰ ਹੱਥ ਲਾ ਕੇ ਵੇਖ। ਆਸਾ ਇੱਧਰ ਕੈਪਟਨ ਸਾਹਿਬ ਬੈਠੇ ਨੇ, ਹੋਰ ਵੀ ਭੈਣ ਭਰਾ ਬੈਠੇ ਨੇ। ਉਹ ਕੀ ਕਰਨ? ਪਰਮੇਸ਼ਵਰ ਕੀ ਕਰਨ? ਤੁਹਾਡੇ ਤੇ ਘਮੰਡ ਕਰਨ ਕਿ ਮੇਰੀ ਧੀ ਆ ਉਹ, ਉਹ ਮੇਰਾ ਪੁੱਤਰ ਆ, ਉਹ ਪਾਸਟਰ ਬੱਬੂ ਮੇਰਾ ਪੁੱਤ ਆ, ਕਿਤੇ ਉਹਨੂੰ ਛੂਹ ਨਾ ਲਵੀਂ, ਕਿਤੇ ਉਹਨੂੰ ਫੜ ਨਾ ਲਵੀਂ। ਬੋਲ ਦੋ। ਇਸੇ ਤਰ੍ਹਾਂ ਸ਼ੈਤਾਨ ਨੂੰ ਪਰਮੇਸ਼ਵਰ ਕਹਿੰਦਾ, ਮੇਰੇ ਅਯੂਬ ਨੂੰ ਦੇਖਿਆ? ਕਹਿੰਦਾ, ਤੂੰ ਉਸ ਦੇ ਘਰ ਦੇ ਚੁਫੇਰੇ ਕੀ ਲਾਈ ਹੋਈ ਆ? ਵਾੜ ਅੱਗ ਦੀ ਲਾਈ ਹੋਈ ਆ, ਮੈਂ ਉਹਨੂੰ ਛੂਹ ਸਕਦਾ ਨਹੀਂ ਆ।
ਇੱਕ ਵਾਰੀ ਕਹਿੰਦਾ, ਆਪਣਾ ਹੱਥ ਪਿੱਛੇ ਕਰ। ਕਹਿੰਦਾ, ਮੈਂ ਹੱਥ ਪਿੱਛੇ ਕਰ ਲੂੰਗਾ, ਪਰ ਮੈਨੂੰ ਆਪਣੇ ਅਯੂਬ ਦੇ ਉੱਤੇ ਵਿਸ਼ਵਾਸ ਆ, ਉਹ ਕਦੇ ਵੀ ਮੇਰਾ ਅਯੂਬ ਪੁੱਤਰ ਇਨਕਾਰੀ ਹੋਵੇਗਾ ਨਹੀਂ, ਕਿਉਂਕਿ ਉਹ ਕੀ ਆ? ਮੇਰਾ ਪੁੱਤਰ ਆ। ਇੱਕ ਵਾਰੀ ਫੇਰ ਬੋਲ ਦੋ। ਉਹ ਕੀ ਆ ਮੇਰਾ? ਤੁਸੀਂ ਬੋਲੋ, ਬੋਲੋ। ਅੰਕਲ ਜੀ, ਤੁਸੀਂ ਬੋਲਣਾ। ਉਹ ਕੀ ਆ? ਮੇਰਾ ਪੁੱਤਰ। ਇਹੀ ਲਫ਼ਜ਼ ਮੈਂ ਤੁਹਾਡੇ ਵਿੱਚ ਪਾਉਣਾ ਚਾਹੁੰਦਾ ਕਿ ਤੁਹਾਡੇ ਪ੍ਰਤੀ ਵੀ ਪਰਮੇਸ਼ਵਰ ਕਹਵੇ ਕਿ ਕੈਪਟਨ ਮੇਰਾ ਪੁੱਤਰ ਆ, ਇਹ ਫਲਾਣੀ ਬੇਟੀ ਮੇਰੀ ਧੀ ਆ, ਇਹ ਪ੍ਰਵੀਨ ਬੇਸ਼ੱਕ ਉਹ ਪਾਸਟਰਾਣੀ ਆ, ਪਰ ਮੇਰੀ ਬੇਟੀ ਆ। ਇੰਨਾ ਪ੍ਰਭੂ ਤੁਹਾਡੇ ਤੇ ਘਮੰਡ ਕਰੇ। ਖਾਲਸ ਦੁੱਧ ਦੇ ਲਈ ਕੀ ਕਰੋ? ਮਿਹਨਤ ਕਰੋ ਤੇ ਲੋਚੋ। ਪ੍ਰਭੂ ਕੀ ਕਹਿੰਦੇ ਨੇ? ਖਾਲਸ ਦੁੱਧ ਨੂੰ, ਕਿਉਂਕਿ ਇਹ ਖਾਲਸ ਦੁੱਧ ਕਿਹਦੇ ਲਈ ਆ? ਮੁਕਤੀ ਦੇ ਲਈ ਆ। ਇਹਦੇ ਦੁਆਰਾ ਤੁਸੀਂ ਕੀ ਪਾਓਗੇ? ਮੁਕਤੀ ਪਾਓਗੇ। ਹਾਂ, ਹਾਂਜੀ, ਮਿਹਰਬਾਨੀ ਕਰਕੇ ਅੰਕਲ ਜੀ ਪੜ੍ਹ ਦਿਓ।
ਜੇਕਰ ਤੁਸਾਂ ਸਵਾਦ ਚੱਖ ਕੇ ਵੇਖਿਆ, ਪ੍ਰਭੂ ਦਿਆਲੂ ਹੈ।
ਕੀ ਲਿਖਿਆ? ਜੇਕਰ ਤੁਸਾਂ ਸਵਾਦ ਚੱਖ ਕੇ ਵੇਖ ਲਿਆ
ਪ੍ਰਭੂ ਦਿਆਲੂ ਹੈ।
ਭਈ ਪ੍ਰਭੂ ਦਿਆਲੂ ਆ। ਜੇਕਰ ਤੁਸੀਂ ਸਵਾਦ ਚੱਖ ਲਿਆ ਹੈ ਨਾ, ਵੀ ਜੇਕਰ ਪ੍ਰਭੂ ਤੁਸੀਂ ਸਵਾਦ ਚੱਖਿਆ ਤੇ ਜੇਕਰ ਪ੍ਰਭੂ ਦਿਆਲੂ ਆ ਨਾ, ਤੇ ਤੁਸੀਂ ਵੀ ਕੀ ਬਣੋ? ਦਿਆਲੂ ਬਣੋ। ਤੁਸੀਂ ਵੀ ਕੀ ਕਰਿਆ ਕਰੋ? ਇੱਕ ਦੂਸਰੇ ਤੇ ਦਇਆ ਕਿਆ ਕਰੇ, ਕਿਉਂਕਿ ਤੁਸੀਂ ਸਵਾਦ ਚੱਖਿਆ ਆ, ਕਿਉਂਕਿ ਤੁਹਾਨੂੰ ਪ੍ਰਭੂ ਦੇ ਟੇਸਟ ਦਾ ਪਤਾ ਲੱਗ ਗਿਆ। ਤੁਸੀਂ ਪ੍ਰਭੂ ਨੂੰ ਖਾਧਾ ਆ, ਪ੍ਰਭੂ ਨੂੰ ਤੁਸੀਂ ਪੀਤਾ ਆ, ਪ੍ਰਭੂ ਨੂੰ ਤੁਸੀਂ ਸਵਾਦ ਵੇਖ ਲਿਆ ਪ੍ਰਭੂ ਦਾ ਕਿ ਪ੍ਰਭੂ ਸਾਡਾ ਕਿੰਨਾ ਭਲਾ ਆ, ਪ੍ਰਭੂ ਸਾਡਾ ਕਿੰਨਾ ਦਇਆਵਾਨ ਆ, ਤੇ ਅਸੀਂ ਉਹਦੇ ਧੀਆਂ ਤੇ ਪੁੱਤਰ ਆਂ, ਤੇ ਅਸੀਂ ਵੀ ਉਸ ਦੇ ਵਰਗੇ ਬਣ ਜਾਈਏ, ਹਨਾ? ਪ੍ਰਭੂ ਜੀ ਕੀ ਚਾਹੁੰਦੇ ਨੇ ਕਿ ਤੁਸੀਂ ਵੀ ਉਦਾਂ ਦੇ ਬਣ ਜਾਓ। ਅੱਛਾ, ਜ਼ਬੂਰਾਂ ਦੀ ਪੋਥੀ 119 ਦੀ 1 ਤੇ 3 ਆਇਤ ਨੂੰ ਮਿਹਰਬਾਨੀ ਕਰਕੇ ਪੜ੍ਹਾਂਗੇ।